ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਸੋਹਣੀ ਪਾਰਟੀ ਵੀਅਰ ਜੀ ਕਲੈਕਸ਼ਨ। ਜਿਵੇਂ ਕਿ ਅੱਗੇ ਅੱਗੇ ਹੁਣ ਦਿਨ ਤਿਉਹਾਰ ਸਟਾਰਟਿੰਗ ਹੋ ਜਾਣੀ ਆ ਤੇ ਉਸ ਦੇ ਹਿਸਾਬ ਦੇ ਨਾਲ ਕਈ ਭੈਣਾਂ ਦੇ ਕਮੈਂਟ ਆ ਰਹੇ ਸੀਗੇ ਕਿ ਤੁਸੀਂ ਪਾਰਟੀ ਵੀਅਰ ਕਲੈਕਸ਼ਨ ਲੈ ਕੇ ਆਓ। ਤੇ ਵੈਸੇ ਤਾਂ ਜਿਵੇਂ ਜਿਵੇਂ ਰੱਖੜੀਆਂ ਆ ਰਹੀਆਂ ਨੇ, ਸੰਧਾਰੇ ਆ ਰਹੇ ਨੇ, ਤਾਂ ਆਪਾਂ ਉਦਾਂ ਉਦਾਂ ਕਲੈਕਸ਼ਨਾਂ ਆਈ ਜਾਣਗੀਆਂ। ਇਹ ਨਹੀਂ ਹੈਗਾ ਕਿ ਆਪਾਂ ਲੈ ਕੇ ਨਹੀਂ ਆਉਣੀਆਂ। ਕਾਟਨ ਦੀ ਇਸ ਵਾਰ ਸਭ ਤੋਂ ਵੱਧ ਡਿਮਾਂਡ ਕਾਟਨ ਹੈਗੀ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਇਸ ਲਈ ਆਪਾਂ ਕਾਟਨ ਦੇ ਬੈਸਟ ਤੋਂ ਬੈਸਟ ਫੈਬਰਿਕ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਤੇ ਬਹੁਤ ਸੋਹਣੀਆਂ ਰੇਂਜਾਂ ਆ ਰਹੀਆਂ ਨੇ ਤੇ ਬਹੁਤ ਸੋਹਣੇ ਕਨਸੈਪਟ ਆ ਰਹੇ ਨੇ। ਇਸ ਲਈ ਤਾਂ ਹੀ ਕਹਿੰਦੀ ਹੁੰਦੀ ਹਾਂ ਕਿ ਪਲੀਜ਼ ਜੇ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਦੋਂ ਚੈਨਲ ਨੂੰ ਤੁਸੀਂ ਕਰਦੇ ਹੋ ਸਬਸਕ੍ਰਾਈਬ, ਨਾਲ ਬੈਲ ਦਾ ਆਈਕਨ ਜ਼ਰੂਰ ਪ੍ਰੈਸ ਕਰ ਲਿਆ ਕਰੋ। ਉਹਦੇ ਨਾਲ ਡੇਲੀ ਆਪਣੀ ਵੀਡੀਓ ਆਉਂਦੀ ਆ, ਇੱਕ ਸੰਡੇ ਆਫ ਹੁੰਦਾ, ਨਹੀਂ ਤਾਂ ਡੇਲੀ ਨਿਊ ਕਲੈਕਸ਼ਨਾਂ ਲੈ ਕੇ ਅਸੀਂ ਤੁਹਾਡੇ ਲਈ ਆਉਂਦੇ ਆ। ਤਾਂ ਤੁਸੀਂ ਉਹ ਵਾਲੀ ਕਲੈਕਸ਼ਨ ਦੇ ਵਿੱਚੋਂ ਜਿੱਦਾਂ ਦੀ ਵੀ ਤੁਹਾਨੂੰ ਪਸੰਦ ਆ, ਹਰ ਰੇਂਜ ਦੇ ਉੱਪਰ ਆਪਾਂ ਲੈ ਕੇ ਆਉਂਦੇ ਆ। 500 ਤੋਂ ਆਪਣੇ ਕੋਲ ਸੂਟ ਸਟਾਰਟ ਹੋ ਜਾਂਦੇ ਨੇ ਤੇ ਉੱਪਰ ਤਾਂ ਜਿੰਨੀ ਮਰਜ਼ੀ ਕਲੈਕਸ਼ਨ ਲੈ ਜਾਓ। ਤੇ ਆਪਾਂ ਵਧੀਆ ਤੋਂ ਵਧੀਆ ਰਾਮਟੈਕਸ ਤੱਕ, ਰਸ਼ੀਆ ਤੱਕ, ਹਨਾ, ਐਸਕੇ ਦੇ ਬਹੁਤ ਸੋਹਣੇ ਪ੍ਰਿੰਟ ਆ ਚੁੱਕੇ ਆ ਆਪਣੇ ਕੋਲੇ। ਤੇ ਜਿਹੜੀਆਂ ਭੈਣਾਂ ਸ਼ਾਪ ਤੇ ਵਿਜ਼ਿਟ ਕਰ ਰਹੀਆਂ ਨੇ, ਉਹਨਾਂ ਦਾ ਵੀ ਤਹਿ ਦਿਲੋਂ thank you ਆ, ਜਿਹੜੀਆਂ ਇੰਨੀ ਦੂਰੋਂ ਆਉਂਦੀਆਂ ਨੇ। ਤਾਂ ਕਈ ਵਾਰੀ ਇਹ ਹੁੰਦਾ ਕਿ ਤੁਸੀਂ ਨਾ ਕਾਲ ਨਹੀਂ ਕਰਦੇ ਜਾਂ ਫਿਰ ਅਸੀਂ ਉਹ ਕਾਲ ਅਟੈਂਡ ਨਹੀਂ ਕਰਦੇ, ਪਰ ਜੇ ਕਾਲ ਅਟੈਂਡ ਨਾ ਹੋਵੇ, ਨਾ ਚੱਕੀ ਜਾਵੇ, ਤਾਂ ਪਲੀਜ਼ ਹਨਾ ਵੌਇਸ ਮੈਸੇਜ ਜ਼ਰੂਰ ਸੈਂਡ ਕਰ ਦਿਆ ਕਰੋ। ਉਹਦੇ ਨਾਲ ਮੈਨੂੰ ਪਤਾ ਲੱਗ ਜਾਂਦਾ ਕਿ ਹਾਂਜੀ ਤੁਸੀਂ ਅੱਜ ਆਉਣਾ ਵਾ, ਤਾਂ ਫਿਰ ਬੰਦਾ ਨਾ ਆਪਦੇ ਘਰ ਦੇ ਕੰਮਾਂ ਨੂੰ ਉਸ ਤਰ੍ਹਾਂ ਮੈਨੇਜ ਜਿਹਾ ਕਰ ਲੈਂਦਾ, ਕਿਉਂਕਿ ਨਹੀਂ ਤਾਂ 11 12, ਤੁਹਾਨੂੰ ਪਤਾ ਹੀ ਆ ਜਿਹੜੀਆਂ ਭੈਣਾਂ ਹਾਊਸ ਵਾਈਫ ਹਨਾ ਹੈਗੀਆਂ ਨੇ, ਵੀ 11 12 ਆਰਾਮ ਦੇ ਨਾਲ ਬੱਚਿਆਂ ਦੇ ਨਾਲ ਘਰੇ ਵੱਜ ਹੀ ਜਾਂਦੇ ਨੇ ਕੰਮਾਂ ਕਾਰਾਂ ਦੇ ਵਿੱਚੋਂ। ਤੇ ਫਿਰ 12 ਵਜੇ ਤੋਂ ਬਾਅਦ ਹੀ ਸਾਨੂੰ ਅਸੀਂ ਆਪਦੇ ਕੰਮ ਤੇ ਸਟਾਰਟਿੰਗ ਕਰਦੇ ਹਾਂ। ਤੇ ਬਸ ਇੰਨੀ ਕੁ ਰਿਕੁਐਸਟ ਹੈ ਵੀ ਜੇ ਬਾਈ ਚਾਂਸ ਮੈਂ ਫੋਨ ਨਾ ਤੁਹਾਡਾ ਅਟੈਂਡ ਕਰ ਸਕਾਂ ਤਾਂ ਤੁਸੀਂ ਵੌਇਸ ਮੈਸੇਜ ਜ਼ਰੂਰ ਛੱਡ ਦਿਆ ਕਰੋ, ਤਾਂ ਮੈਂ ਤੁਹਾਨੂੰ ਕਾਲ ਜ਼ਰੂਰ ਕਰੂੰਗੀ। ਤੇ ਚਲੋ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਜ ਦੇ ਕਨਸੈਪਟ। ਇਹ ਸਾਰੇ ਪਾਰਟੀ ਵੀਅਰ ਰਹਿਣਗੇ, ਜਿਵੇਂ ਕਿ ਅੱਗੇ ਦਿਨ ਤਿਉਹਾਰ ਦੀ ਸਟਾਰਟਿੰਗ ਹੋ ਜਾਣੀ ਹੈ। ਕਾਟਨ ਦੇ ਕਨਸੈਪਟ ਤਾਂ ਆਪਣੇ ਚੱਲਦੇ ਰਹਿਣਗੇ, ਹੁਣ ਵਿੱਚ ਵਿੱਚ ਆਪਾਂ ਪਾਰਟੀ ਵੀਅਰ ਵੀ ਲੈ ਕੇ ਆਵਾਂਗੇ, ਕਿਉਂਕਿ ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਆ ਵੀ ਤੁਸੀਂ ਪਾਰਟੀ ਵੀਅਰ ਕਲੈਕਸ਼ਨ ਲੈ ਕੇ ਆਓ। ਤਾਂ ਉਹਦੇ ਅਕੋਰਡਿੰਗ ਆਪਾਂ ਲੈ ਕੇ ਆ ਰਹੇ ਹਾਂ ਅੱਜ ਪਾਰਟੀ ਵੀਅਰ ਕਲੈਕਸ਼ਨ। ਇਸ ਲਈ ਜਿਹੜਾ ਵੀ ਇਹਨਾਂ ਚੋਂ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਜਾਂ ਕੈਸ਼ ਔਨ ਡਿਲੀਵਰੀ ਹੈ ਨਹੀਂ ਗੀ। ਮੈਂ ਬਹੁਤ ਵਾਰ ਦੱਸ ਰਹੀ ਹਾਂ, ਹਰ ਵੀਡੀਓ 'ਚ ਕਹਿ ਰਹੀ ਹਾਂ, ਫਿਰ ਵੀ ਭੈਣਾਂ ਕਮੈਂਟ ਕਰਨਗੀਆਂ, ਪਹਿਲਾਂ ਸੂਟ ਸਿਲੈਕਟ ਕਰ ਲੈਣਗੀਆਂ, ਫਿਰ ਕਹਿਣਗੀਆਂ ਜੀ ਕੈਸ਼ ਔਨ ਡਿਲੀਵਰੀ ਹੈਗੀ ਆ। ਨਹੀਂ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਸੂਟ ਲੈਣਾ ਤਾਂ ਤੁਹਾਨੂੰ ਪਹਿਲਾਂ ਪੇਮੈਂਟ ਕਰਨੀ ਪਊਗੀ। ਚਲੋ ਜੀ, ਦਿਖਾਉਂਦੀ ਹਾਂ ਅੱਜ ਦੇ ਸੂਟ। ਬਹੁਤ ਸੋਹਣੀ ਰੇਂਜ ਆ ਤੇ ਬਹੁਤ ਸੋਹਣੇ ਕਨਸੈਪਟ ਆ। ਜਿਹੜਾ ਵੀ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਲਿਓ ਤੇ WhatsApp ਕਰ ਦਿਓ ਜੀ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਵਿਸਕੋਸ ਮਸਲੀਨ ਦੇ ਉੱਪਰ ਆ, ਬਹੁਤ ਸੋਹਣਾ ਕਨਸੈਪਟ ਆ, ਬਹੁਤ ਸੋਹਣੀ, ਬਿਲਕੁਲ ਵਿਸਕੋਸ ਆ। ਇੱਕ ਤਾਂ ਪਾਰਟੀ ਵੇਅਰ ਲੁੱਕ ਦਾ ਸੂਟ ਆ, ਕਿਉਂਕਿ ਇਹ ਕੱਪੜੇ ਦੇ ਵਿੱਚ ਜਿਹੜੀ ਵਿਸਕੋਸ ਦੇ ਵਿੱਚ ਚਲੀ ਜਾਂਦੀ ਹੈ, ਇਹ ਤਾਂ ਬਿਲਕੁਲ ਹੀ ਕਾਟਨ ਬੇਸ ਹੁੰਦਾ, ਯਾਨੀ ਕਿ ਤੁਸੀਂ ਦੋਨੇ ਮੌਸਮਾਂ 'ਚ ਇਹ ਵਾਲੇ ਫੈਬਰਿਕ ਪਾ ਸਕਦੇ ਹੋ, ਚਾਹੇ ਤੁਸੀਂ ਗਰਮੀ ਦੇ ਵਿੱਚ ਪਾਓ, ਚਾਹੇ ਤੁਸੀਂ ਸਿਆਲਾਂ ਦੇ ਵਿੱਚ ਪਾਓ, ਠੰਡ ਦੇ ਵਿੱਚ ਪਾਓ, ਹਨਾ। ਤੇ ਸੈਕਿੰਡ, ਇਹ ਲਾਈਨਿੰਗ ਦੀ ਰਿਕੁਆਇਰ ਜ਼ਰੂਰ ਰੱਖਦੇ ਆ। ਲਾਈਨਿੰਗ ਤਾਂ ਮਸਲੀਨ ਆਪਾਂ ਕਹਿ ਦਈਏ ਤਾਂ ਕਹਿ ਦਈਏ ਵੀ, ਕਿਉਂਕਿ ਇੰਨਾ ਸੌਫਟ ਹੈ, ਕਾਟਨ ਮਸਲੀਨ ਆ, ਕਾਟਨ ਵਿਸਕੋਸ ਮਸਲੀਨ ਆ, ਇਹ ਸਿਲਕ ਮਸਲੀਨ ਨਹੀਂ ਹੈਗੀ ਵੀ ਸਿਲਕੀ ਪਾਣਾ, ਬਿਲਕੁਲ ਵੀ ਨਹੀਂ। ਇੰਨਾ ਸੌਫਟ ਰੂੰ ਵਰਗਾ ਇਹ ਸਾਰਾ ਸਟੱਫ ਆ, ਹਨਾ। ਜੇ ਤੁਸੀਂ ਯਾਨੀ ਕਿ ਕਈ ਕਹਿ ਦੇਣਗੇ ਕਿ ਤੁਸੀਂ ਲਾਈਨਿੰਗ ਨਾ ਲਵਾਓ, ਪਰ ਮਸਲੀਨ ਦਾ ਸੂਟ ਤਾਂ ਹੀ ਗ੍ਰੇਸਫੁਲ ਬਣਦਾ ਜੇ ਇਹਦੇ ਥੱਲੇ ਤੁਸੀਂ ਲਾਈਨਿੰਗ ਲਗਵਾਉਂਦੇ ਹੋ। ਇਸ ਲਈ ਲਾਈਨਿੰਗ ਇਹਦੇ ਥੱਲੇ ਜ਼ਰੂਰ ਲੱਗਦੀ ਆ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਪ੍ਰਿੰਟ ਆ ਔਰੇਂਜ ਕਲਰ ਦੇ ਉੱਪਰ, ਰਸਟ ਜਿਹਾ ਸ਼ੇਡ ਆ ਇਹ, ਔਰੇਂਜ ਵੀ ਨਹੀਂ, ਰਸਟ ਜਿਹਾ ਸ਼ੇਡ ਆ। ਜਿੰਨੇ ਵੀ ਆ ਫਲਾਵਰ ਬਣੇ ਆ ਸਾਰਿਆਂ ਦੇ ਉੱਪਰ ਨਾਲ ਆਰੀ ਦੇ ਨਾਲ ਹਾਈਲਾਈਟ ਕੀਤਾ ਹੋਇਆ ਤੇ ਨਾਲ ਵਿੱਚ ਪਫ ਦਾ ਕੰਮ ਹੋਇਆ ਹੋਇਆ, ਪਫ ਦਾ ਵੀ ਕੰਮ ਹੋਇਆ। ਬਹੁਤ ਸੋਹਣਾ ਸਿੰਪਲ ਸੋਬਰ ਹੈਂਡ ਵਰਕ ਦਾ ਸਾਰੇ ਸੂਟ ਤੇ ਟੱਚ ਆ। ਬਹੁਤ ਸੋਹਣੀ ਕਲੈਕਸ਼ਨ ਆ। ਤੇ ਇਸ ਤਰ੍ਹਾਂ ਇਹਦੇ ਸਾਰੇ ਘੇਰੇ ਦੇ ਉੱਪਰ ਵੀ ਸਾਰਾ ਪਫ ਦਾ ਕੰਮ ਵੀ ਆਊਗਾ, ਨਾਲ ਆਰੀ ਦੇ ਨਾਲ ਸਾਰਾ ਹਾਈਲਾਈਟ ਕੀਤਾ ਹੋਇਆ ਪ੍ਰਿੰਟ ਨੂੰ। ਬਹੁਤ ਸੋਹਣੀ ਕਲੈਕਸ਼ਨਾਂ ਦੇ ਨਾਲ ਇਹ ਵਾਲੇ ਪੀਸ ਆਪਣੇ ਕੋਲ ਰੈਡੀ ਹੋ ਕੇ ਆਏ ਨੇ। ਨਾਲ ਇਹਨਾਂ ਦੇ ਸੇਮ ਆਊਗੀ ਬਾਟਮ, ਪਲੇਨ ਬਾਟਮ ਰਹੂਗੀ, 2.5 ਤੋਂ ਪਲੱਸ ਰਹੂਗੀ। ਇਹ 3 ਦੇ ਨੀਅਰ ਅਬਾਊਟ ਚਲੀ ਜਾਂਦੀ ਆ ਬਾਟਮ ਇਹਨਾਂ ਦੀ। ਤੇ ਨਾਲ ਇਹਨਾਂ ਦੀ ਬਾਹਾਂ ਦੇ ਉੱਪਰ ਵੀ ਸੇਮ ਪ੍ਰਿੰਟਿੰਗ ਆਊਗੀ। ਬਹੁਤ ਵਧੀਆ ਵਿਸਕੋਸ ਦਾ ਸਾਰਾ ਫੈਬਰਿਕ ਆ। ਇਸ ਲਈ ਜਿਹੜੀਆਂ ਭੈਣਾਂ ਡਿਮਾਂਡ ਕਰ ਰਹੀਆਂ ਸੀ ਕਿ ਸਾਨੂੰ ਪਾਰਟੀ ਵੇਅਰ ਕਲੈਕਸ਼ਨ ਦਿਓ, ਤੁਸੀਂ ਪਾਰਟੀ ਵੇਅਰ ਕਲੈਕਸ਼ਨ ਨਹੀਂ ਦੇ ਰਹੇ ਹੈਗੇ, ਕਾਟਨ ਹੀ ਦਿਖਾਈ ਜਾ ਰਹੇ ਹੋ, ਤੇ ਇਹ ਪਾਰਟੀ ਵੇਅਰ ਸੂਟ ਨੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਨਾਲ ਇਹਨਾਂ ਦੇ ਵਿਸਕੋਸ ਮਸਲੀਨ ਦੇ ਦੁਪੱਟੇ ਨੇ। ਆ ਲਓ ਜੀ, ਵਿਸਕੋਸ ਮਸਲੀਨ ਦਾ ਦੁਪੱਟਾ ਬਿਲਕੁਲ ਐਂ ਲੱਗਦਾ ਜਿਵੇਂ ਟੈਬੀ ਦਾ ਦੁਪੱਟਾ ਲੱਗਿਆ ਹੁੰਦਾ, ਇੰਨੀ ਜ਼ਿਆਦਾ ਸ਼ਾਈਨ ਆ, ਬਿਲਕੁਲ ਹੀ ਵਿਸਕੋਸ ਵਾਲੀ ਸਾਰੀ, ਹਨਾ। ਜਿੰਨਾ ਵੀ ਸਟੱਫ ਦੁਪੱਟਿਆਂ ਦਾ ਲਓਗੇ, ਜਿੰਨਾ ਵੀ ਲਓਗੇ ਸੂਟਾਂ ਦਾ, ਬਹੁਤ ਵਧੀਆ, ਬਿਲਕੁਲ ਹੀ ਵਿਸਕੋਸ ਦੀ ਸਾਰੀ ਕੁਆਲਿਟੀ ਆ। ਬਹੁਤ ਸੋਹਣੀ ਕਲੈਕਸ਼ਨ ਆ। ਪ੍ਰਿੰਟਿੰਗ ਦੁਪੱਟੇ ਚੈੱਕ ਕਰ ਲਓ, ਬਹੁਤ ਸੋਹਣਾ ਦੁਪੱਟਾ, ਖੁੱਲਾ ਡੁੱਲਾ, ਪੂਰਾ ਵਧੀਆ ਮਸਲੀਨ ਦੇ ਦੁਪੱਟੇ ਨੇ, 2.5-2.5 ਮੀਟਰ ਦੇ ਨਾਲ ਲੱਗੇ ਹੋਏ। ਲਓ ਜੀ, ਇਹਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਕਲਰ ਇਹਦੇ ਵਿੱਚ ਮਿਲ ਜਾਣਗੇ ਜੀ ਤੁਹਾਨੂੰ ਤਿੰਨ। ਆ ਦੇਖੋ, ਪੱਲੇ ਦੇ ਉੱਪਰ ਦੇਖੋ ਸਾਰਾ ਕੰਮ ਹੋਇਆ, ਬਹੁਤ ਸੋਹਣਾ ਕੰਮ ਹੋਇਆ ਸਾਰਾ ਇਹਦੇ ਪੱਲੇ ਤੇ, ਸਾਰਾ ਪਫ ਦਾ ਕੰਮ ਆ, ਸਾਰਾ ਹਾਈਲਾਈਟ ਕੀਤਾ ਹੋਇਆ। ਬਹੁਤ ਸੋਹਣੀ ਯਾਨੀ ਕਿ ਕ੍ਰੀਏਸ਼ਨ ਜਿਹੀ ਹੋਈ ਆ ਸੂਟ ਤੇ, ਅਲੱਗ ਜਿਹੀ ਲੁੱਕ ਦੇ ਸੂਟ ਨੇ। ਆ ਲਓ ਜੀ, ਇਹ ਹੈਗਾ ਸੈਕਿੰਡ ਕਲਰ, ਬਹੁਤ ਹੀ ਪਿਆਰਾ, ਇੰਨਾ ਜ਼ਿਆਦਾ ਜਾਣੀ ਕਿ ਇੰਨਾ ਜ਼ਿਆਦਾ ਗ੍ਰੇਸਫੁੱਲ ਸੂਟ ਨੇ ਤੇ ਇੰਨੇ ਪਾਕਟ ਫਰੈਂਡਲੀ ਵੀ ਆ। ਪ੍ਰਾਈਸ ਬਹੁਤ ਰੀਜ਼ਨੇਬਲ ਆ, 3500 ਤੋਂ ਘੱਟ ਕਿਤੋਂ ਵੀ ਨਹੀਂ ਮਿਲਣਾ। ਜਿੱਥੇ ਮਰਜ਼ੀ ਟਰਾਈ ਕਰਕੇ ਉਸ ਤੋਂ ਬਾਅਦ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਬਹੁਤ ਸੋਹਣੀਆਂ ਕਲੈਕਸ਼ਨਾਂ ਦੇ ਨਾਲ ਨੇ, ਹੈਂਡ ਵਰਕ ਦਾ ਸਾਰੇ ਸੂਟ ਦੇ ਉੱਪਰ ਟੱਚ ਹੋਇਆ ਹੋਇਆ। ਆ ਲਓ ਜੀ, ਨਾਲ ਇਹਨਾਂ ਦੇ ਬਹੁਤ ਸੋਹਣੇ ਲੱਗੇ ਹੋਏ ਨੇ ਦੁਪੱਟੇ। ਬਹੁਤ ਸੋਹਣੀ ਕਲੈਕਸ਼ਨ ਆ। ਪਲੀਜ਼ ਜਿਹੜਾ ਵੀ ਸੂਟ ਪਸੰਦ ਆ ਰਿਹਾ, ਬਸ ਆਪਣਾ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਇਹ ਹੈਗਾ ਇਹਦੇ ਵਿੱਚ ਥਰਡ ਕਲਰ। ਤੀਸਰਾ ਕਲਰ ਹੈਗਾ ਜੀ ਇਹਦੇ ਵਿੱਚ ਫਰੋਜ਼ੀ ਸ਼ੇਡ, ਬਹੁਤ ਸੋਹਣਾ ਫਰੋਜ਼ੀ ਸ਼ੇਡ ਬਣਿਆ ਹੋਇਆ ਤੇ ਨਾਲ ਇਹਦੇ ਸੇਮ ਵਿਸਕੋਸ ਦਾ ਹੀ ਆਊਗਾ ਦੁਪੱਟਾ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਰਿਹਾ, ਲੈ ਸਕਦੇ ਹੋ। ਤਿੰਨ ਕਲਰ ਨੇ ਇਹਦੇ, ਤਿੰਨੇ ਦੇ ਤਿੰਨੇ ਕਲਰ ਬਹੁਤ ਸੋਹਣੇ। ਲਓ ਜੀ, ਅਗਲਾ ਜਿਹੜਾ ਸੂਟ ਹੈਗੇ ਨੇ, ਇਹ ਹੈਗੇ ਨੇ ਕਾਟਨ ਸ਼ਿਮਰ ਦੇ ਉੱਪਰ। ਇਹ ਰਸ਼ੀਆ ਦੀ ਸ਼ਿਮਰ ਆ ਜੀ। ਆ ਲਓ, ਇਹ ਤਾਂ ਹੁੰਦੇ ਹੀ ਪਾਰਟੀ ਵੀਅਰ ਆ। ਆਪਾਂ ਬਹੁਤ ਟਾਈਮ ਤੋਂ ਮੈਂ ਸੇਲ ਕਰਦੀ ਆ ਰਹੀ ਹਾਂ, ਜਾਣੀ ਕਿ ਬਹੁਤ ਵਧੀਆ। ਫੋਰਨ ਦੀਆਂ ਭੈਣਾਂ ਖਾਸ ਕਰਕੇ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੀਆਂ ਨੇ, ਬਹੁਤ ਉਹਨਾਂ ਨੂੰ ਪਸੰਦ ਆ ਰਿਹਾ ਇਹ ਵਾਲਾ ਫੈਬਰਿਕ। ਇੱਕ ਤਾਂ ਇਹ ਬ੍ਰਾਂਡ ਦਾ, ਦੂਸਰਾ ਬਿਲਕੁਲ ਹੀ ਇੰਨਾ ਜ਼ਿਆਦਾ ਲਾਈਟ weight ਆ ਕਿ ਸੂਟ ਪਾਏ ਦਾ ਪਤਾ ਨਹੀਂ ਲੱਗਦਾ। ਇੰਨੀ ਸੋਹਣੀ ਇਹਦੀ ਕਲੈਕਸ਼ਨ ਆ। ਸਾਰੇ ਇਹਦੇ ਸ਼ਿਮਰ ਦਾ ਟੱਚ ਹੋਊਗਾ। ਬਹੁਤ ਸੋਹਣੀ ਸ਼ਿਮਰ ਦੀ ਸਾਰੀ ਇਹ ਕਲੈਕਸ਼ਨ ਆ। ਆ ਲਓ, ਰਸ਼ੀਆ ਬ੍ਰਾਂਡ ਆ, ਬਹੁਤ ਵਧੀਆ। ਇਸ ਤਰ੍ਹਾਂ ਤੁਹਾਨੂੰ ਸਾਰੇ ਕਿਤੇ ਇਹਦੀ ਸਟੈਂਪਿੰਗ ਮਿਲੂਗੀ, ਸਾਰੇ ਕਿਤੇ 3D printing ਵਾਂਗੂ ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਆ। ਨਾਲ ਇਹਦੇ ਪਲੇਨ ਆਊਗੀ ਬਾਟਮ, ਕੰਟਰਾਸਟ ਬਾਟਮ ਦੇ ਉੱਪਰ ਵੀ ਸੇਮ ਸੈਲਫ ਪ੍ਰਿੰਟ ਹੋਇਆ ਹੋਊਗਾ ਸ਼ਰਟ ਨਾਲ ਦਾ। ਬਹੁਤ ਸੋਹਣੀ ਕਲੈਕਸ਼ਨ ਆ ਇਹ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਸਕਦੇ ਹੋ, WhatsApp ਕਰ ਸਕਦੇ ਹੋ। ਨਾਲ ਇਹਨਾਂ ਦੇ ਸ਼ਿਮਰ ਦੇ, ਵਿਸਕੋਸ ਮਸਲੀਨ ਸ਼ਿਮਰ ਦੇ ਰਹਿਣਗੇ ਦੁਪੱਟੇ। ਲਓ ਜੀ, ਦੁਪੱਟੇ ਪੂਰੇ ਖੁੱਲੇ ਡੁੱਲੇ 2.5-2.5 ਮੀਟਰ ਦੀ ਕੱਟ ਦੇ ਦੁਪੱਟੇ ਨੇ ਨਾਲ, ਬਹੁਤ ਸੋਹਣੇ, ਬਹੁਤ ਵਧੀਆ ਤੇ ਬਹੁਤ ਸੋਹਣੇ 3D ਪ੍ਰਿੰਟਾਂ ਦੇ ਨਾਲ ਬਹੁਤ ਸੋਹਣੀ ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਆ। ਦੋ ਕਲਰ ਨੇ ਇਹਦੇ ਵਿੱਚ, ਦੋਨੇ ਕਲਰ ਪੂਰੇ ਬੈਸਟ ਨੇ। ਇਹ ਵਾਲਾ ਹੈਗਾ ਜੀ ਫਰੋਜ਼ੀ ਜਿਹਾ ਕਲਰ ਦੇ ਉੱਪਰ ਆ ਇਹ, ਜਿਹੜਾ ਆਹ ਵਾਲਾ ਆਪਾਂ ਕਲਰ ਖੋਲਿਆ। ਅਗਲਾ ਹੈਗਾ ਲਵੈਂਡਰ ਸ਼ੇਡ ਦੇ ਉੱਪਰ। ਆ ਲਓ, ਨੈਕਸਟ ਹੈਗਾ ਲਵੈਂਡਰ, ਇਹਦੇ ਨਾਲ ਸੇਮ ਪਰਪਲ ਲਵੈਂਡਰ ਜਿਹੀ ਬਾਟਮ ਰਹੂਗੀ, ਸੇਮ ਕੰਟਰਾਸਟ ਬਾਟਮ ਆਉਣਗੀਆਂ। ਇਹ ਹੈਗਾ ਇਹਦਾ ਸੈਕਿੰਡ ਕਲਰ, ਨਾਲ ਸੇਮ ਵਿਸਕੋਸ ਸ਼ਿਮਰ ਦਾ ਹੀ ਆਊਗਾ ਦੁਪੱਟਾ।
ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਸਕਦੇ ਹੋ ਤੇ WhatsApp ਕਰ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨਾਂ ਦੇ ਨਾਲ ਇਹ ਪੀਸ ਆਏ ਨੇ ਤੇ ਆਪਣਾ ਬੈਨੀਫਿਟ ਲੈ ਸਕਦੇ ਹੋ। ਜਿੰਨੀ ਵੀ ਅੱਜ ਦੀ ਵੀਡੀਓ ਸਾਰੀ ਇੱਕੋ ਹੀ ਰੇਂਜ ਦੇ ਵਿੱਚ ਆਪਾਂ ਪਾਈ ਆ। ਲਓ ਜੀ, ਇਹ ਵੀ ਪ੍ਰਗਤੀ ਬ੍ਰਾਂਡ ਦੇ ਸੂਟ ਨੇ, ਬਹੁਤ ਸੋਹਣੇ ਸੁਪਰ ਹਿੱਟ ਡਿਜ਼ਾਈਨ ਨੇ ਇਹਨਾਂ ਦੇ। ਲਓ ਜੀ, ਚੈੱਕ ਕਰ ਸਕਦੇ ਹੋ, ਸਾਰਾ ਹੈਂਡ ਵਰਕ ਦਾ ਕੰਮ ਆ, ਸਾਰਾ ਹਾਈਲਾਈਟ ਕੀਤਾ ਹੋਇਆ ਪ੍ਰਿੰਟਿੰਗ ਨੂੰ ਸਾਰਾ ਹੈਂਡ ਵਰਕ ਦੇ ਨਾਲ। ਤੇ ਫਰੋਜ਼ੀ ਕਲਰ ਦਾ ਸੂਟ ਆ। ਸਾਰੀ ਪ੍ਰਿੰਟਿੰਗ, ਜਿੰਨੀ ਵੀ ਸੈਲਫ ਪ੍ਰਿੰਟਿੰਗ ਹੋਈ ਆ ਸੂਟ ਦੇ ਵਿੱਚ, ਸਾਰੀ ਡਿਜੀਟਲ ਹੋਈ ਹੋਈ ਆ। ਜਿੰਨੀ ਪ੍ਰਿੰਟਿੰਗ ਇਹਨਾਂ ਸਾਰੇ ਸੂਟਾਂ ਦੇ ਫਰੰਟ ਤੇ ਆ, ਸੇਮ ਪ੍ਰਿੰਟਿੰਗ ਹੀ ਬੈਕ ਦੇ ਉੱਪਰ ਸੇਮ ਆਊਗੀ ਹਰੇਕ ਸੂਟ ਦੇ। ਜਿੰਨਾ ਵੀ ਮੈਂ ਪਹਿਲੇ ਤੋਂ ਲੈ ਕੇ ਸੂਟ ਦਿਖਾ ਰਹੀ ਆ, ਜਿੰਨੀ ਪ੍ਰਿੰਟਿੰਗ ਫਰੰਟ ਦੇ ਪੱਲਿਆਂ ਦੇ ਉੱਪਰ ਆ, ਸੇਮ ਪ੍ਰਿੰਟਿੰਗ ਬੈਕ ਦੇ ਉੱਪਰ ਵੀ ਆਊਗੀ। ਤੇ ਬਾਟਮ ਇਹਨਾਂ ਨਾਲ ਵੀ ਰਹੂਗੀ ਪਲੇਨ, ਪਲੇਨ ਬਾਟਮ ਰਹੂਗੀ। ਬਹੁਤ ਸੋਹਣੀ ਕਲੈਕਸ਼ਨ ਆ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਆ ਲਓ, ਨਾਲ ਇਹਨਾਂ ਦੇ ਦੁਪੱਟੇ ਚੈੱਕ ਕਰੋ, ਬਹੁਤ ਸੋਹਣਾ ਨਾਲ ਲੱਗਿਆ ਹੋਇਆ ਦੁਪੱਟਾ। ਪੂਰੇ ਖੁੱਲੇ ਡੁੱਲੇ, ਲੰਬੇ ਚੌੜੇ, ਪੂਰੇ ਵਧੀਆ ਦੁਪੱਟੇ ਨੇ। ਤੇ ਬਾਕੀ ਕਾਟਨ ਮਸਲੀਨ ਆ ਇਹ ਵਿਸਕੋਸ ਵਾਲੀ, ਸਿਰ ਤੇ ਰੁਕਣਗੇ। ਮੇਰੇ ਖੁਦ ਦੇ ਵੀਅਰ ਕੀਤਾ ਰਸ਼ੀਆ ਬ੍ਰਾਂਡ ਦਾ ਸੂਟ ਆ, ਉਹਦੇ ਨਾਲ ਵਿਸਕੋਸ ਮਸਲੀਨ ਦਾ ਇਹ ਦੁਪੱਟਾ ਵਾ। ਕੋਈ ਇਹ ਨਹੀਂ ਵੀ ਇਹ ਡਿੱਗੂ ਡਿੱਗੂ ਕਰੀ ਜਾਂਦੇ ਨੇ, ਰਹਿੰਦੇ ਨਹੀਂ, ਖੜਦੇ ਨਹੀਂ। ਬਹੁਤ ਵਧੀਆ ਕੁਆਲਿਟੀ ਦੇ ਦੁਪੱਟੇ ਲੱਗੇ ਹੋਏ ਨੇ। ਤੇ ਦੇਖੋ, ਸਮੋਸਾ ਲੈਸ ਦੇ ਨਾਲ ਸਾਰੀ ਕਿਤੇ ਪੂਰੀ ਫਿਨਿਸ਼ਿੰਗ ਨਾਲ ਦਿੱਤੀ ਹੋਈ ਹੈ। ਕੋਈ 1% ਵੀ ਕੁਝ ਵੀ ਕਰਾਉਣ ਦੀ ਸੂਟ ਤੇ ਲੋੜ ਨਹੀਂ ਹੈਗੀ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ ਜੀ ਦੋ। ਅਗਲਾ ਕਲਰ ਹੈਗਾ ਇਹਦੇ ਵਿੱਚ ਮਸਟਰਡ ਸ਼ੇਡ। ਅਗਲਾ ਕਲਰ ਇਹਦੇ ਵਿੱਚ ਮਸਟਰਡ ਸ਼ੇਡ ਆ। ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਸਾਰੀ 3D। ਪਹਿਲਾਂ ਤਾਂ ਇਹ ਤੇ ਡਿਜੀਟਲ ਪ੍ਰਿੰਟ ਦਾ ਸਾਰਾ ਫੈਬਰਿਕ ਆ, ਉੱਪਰ ਸਾਰਾ ਪੈਚ ਵਰਕ ਦਾ ਪ੍ਰਿੰਟ ਹੋ ਕੇ ਸਾਰਾ ਹੈਂਡ ਦੇ ਨਾਲ ਹਾਈਲਾਈਟ ਕੀਤਾ ਹੋਇਆ। ਤੇ ਨਾਲ ਇਹਦੇ ਸੇਮ ਵਿਸਕੋਸ ਦਾ ਹੀ ਮਿਲੂਗਾ ਦੁਪੱਟਾ। ਲਓ ਜੀ, ਇੱਕ ਪੀਸ ਤੁਹਾਨੂੰ ਮੈਂ ਦਿਖਾਉਣ ਲੱਗੀ ਹਾਂ ਸ਼ਿਮਰ ਦੇ ਉੱਪਰ। ਇਹ ਸ਼ਿਮਰ ਤੇ ਰੈਡੀ ਹੋਇਆ ਵਾ ਸਾਰਾ ਪੀਸ। ਸ਼ਿਮਰ ਇਸ ਟਾਈਮ ਕਾਫੀ ਟ੍ਰੈਂਡ ਤੇ ਰਹੀ ਆ। ਬਹੁਤ ਹੈਂਡ ਵਰਕ ਦੇ ਸੂਟ ਰੈਡੀ ਹੋਏ ਆ ਸ਼ਿਮਰ ਦੇ ਫੈਬਰਿਕ ਦੇ ਉੱਪਰ, ਕਿਉਂਕਿ ਬਹੁਤ ਵਧੀਆ ਪਾਰਟੀ ਵੀਅਰ ਲਈ ਸਭ ਤੋਂ ਵੱਧ ਜਿੰਨੀ ਵੀ ਮੈਂ ਕ੍ਰੀਏਸ਼ਨ ਦਿਖਾ ਰਹੀ ਹਾਂ, ਸਾਰਿਆਂ ਦੇ ਉੱਪਰ ਸ਼ਿਮਰ ਦਾ ਟੱਚ ਆ। ਤੇ ਇਹ ਵਾਲਾ ਫੈਬਰਿਕ ਹੀ ਸ਼ਿਮਰ ਆ ਸਾਰਾ। ਇਹ ਸ਼ਿਮਰ, ਵਿਸਕੋਸ ਸ਼ਿਮਰ ਦੇ ਉੱਪਰ ਸੂਟ ਰੈਡੀ ਹੋਇਆ ਹੋਇਆ। ਦੇਖੋ ਕਿੰਨਾ ਸੋਹਣਾ ਸਾਰਾ ਕੰਮ ਹੋਇਆ ਹੋਇਆ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆ ਸਾਰਾ। ਪੱਲੇ ਦੇ ਉੱਪਰ ਸਾਰਾ ਕੰਮ ਦੇਖ ਸਕਦੇ ਹੋ। ਤੇ ਨਾਲ ਇਹਨਾਂ ਦੇ ਇਹਦੇ ਹੈਗਾ ਚਨੂਨ ਦਾ ਦੁਪੱਟਾ। ਇਹਦੇ ਵਿੱਚ ਸਿੰਗਲ ਕਲਰ ਹੀ ਆ ਆਪਣੇ ਕੋਲੇ।
ਚਨੂਨ ਦਾ ਨਾਲ ਲੱਗਿਆ ਹੋਇਆ ਜੀ ਦੁਪੱਟਾ। ਦੁਪੱਟੇ ਪੂਰੇ ਖੁੱਲੇ ਡੁੱਲੇ ਆ, ਬਹੁਤ ਸੋਹਣੇ, ਫੋਰ ਸਾਈਡ ਸਾਰੇ ਵਰਕ ਆ, ਵਿਚਾਲੇ ਵੀ ਵਿਸਕੋਸ ਚਨੂਨ ਦਾ ਸਾਰਾ ਦੁਪੱਟਾ ਵਾ, ਕੋਈ ਸੈਮੀ ਚਨੂਨ ਨਹੀਂ ਲੱਗੀ ਹੋਈ। ਬਹੁਤ ਸੋਹਣੀ ਕਲੈਕਸ਼ਨ ਆ। ਲਓ ਜੀ, ਹੁਣ ਮੈਂ ਥੋੜੇ ਜਿਹੇ ਲਾਈਟ ਜਿਹੇ ਕਲਰ ਵੀ ਦਿਖਾ ਦਾਂ ਇਹਦੇ ਵਿੱਚ। ਸੇਮ ਫੈਬਰਿਕ ਆ ਵਿਸਕੋਸ ਮਸਲੀਨ ਦੇ ਵਿੱਚ, ਜਿਹੜੇ ਆਪਾਂ ਨੀਚੇ ਮੈਂ ਡਾਰਕ ਵਾਲਾ ਸੈੱਟ ਦਿਖਾਇਆ, ਇਹ ਵਾਲਾ ਹੈਗਾ ਥੋੜਾ ਜਿਹਾ ਮੀਡੀਅਮ ਚਾਰਟ, ਜਿਹੜਾ ਕਿ ਹਰ ਕੋਈ ਭੈਣ ਪਾ ਸਕਦੀ ਆ। ਇਹ ਵੀ ਵਿਸਕੋਸ ਦੇ ਉੱਪਰ ਆ, ਕੁਆਲਿਟੀ ਬਹੁਤ ਵਧੀਆ। ਇਹ ਹੈਗੀ ਇਹਦੀ ਸ਼ਰਟ, ਦੇਖੋ ਸ਼ਰਟ ਦੀ ਪ੍ਰਿੰਟਿੰਗ ਚੈੱਕ ਕਰੋ, ਸਾਰੀ ਡਿਜੀਟਲ ਹੋਈ ਹੋਈ ਆ। ਇਹਦੇ ਜਿਹੜੇ ਵਿਚਕਾਰ ਆ ਕੰਮ ਹੋਇਆ, ਸਾਰਾ ਹੈਂਡ ਦਾ ਕੰਮ ਹੋਇਆ, ਸਾਰਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਥ੍ਰੈਡ ਵਰਕ ਦਾ, ਸਾਰਾ ਥ੍ਰੈਡ ਦੇ ਨਾਲ ਫਲਾਵਰ ਬਣਿਆ ਹੋਇਆ। ਬਹੁਤ ਇੰਨਾ ਸੋਹਣਾ, ਯਾਨੀ ਕਿ ਫੈਬਰਿਕ ਜੇ ਤੁਹਾਡੇ ਹੱਥ 'ਚ ਆਹ ਵਾਲਾ ਸੂਟ ਆ ਗਿਆ ਨਾ, ਅਗਲਾ ਸੂਟ ਤੁਸੀਂ ਖੁਦ ਰਿਪੀਟ ਆਰਡਰ ਕਰੋਗੇ ਬੇਫਿਕਰ ਹੋ ਕੇ। ਯਾਨੀ ਕਿ ਇਹ ਵਾਲੀ ਵੀਡੀਓ ਦਾ ਜੇ ਇੱਕ ਵੀ ਸੂਟ ਤੁਹਾਡੇ ਘਰ ਤੇ ਪਹੁੰਚਦਾ ਵਾ, ਇੰਨੀ ਸੋਹਣੀ ਇਹ ਕਲੈਕਸ਼ਨ ਆਈ ਆ, ਬਹੁਤ ਹੀ ਵਧੀਆ ਵਿਸਕੋਸ ਆ ਸਾਰੀ। ਜੋ ਮੈਂ ਬਾਰ-ਬਾਰ ਰਿਪੀਟ ਕਰ ਰਹੀ ਆ ਕਿ ਪਾਏ ਹੋਏ ਸੂਟਾਂ ਦਾ ਇੰਨਾ ਹਲਕਾ ਫੈਬਰਿਕ ਆ, ਚਾਹੇ ਸਾਰੇ ਸੂਟ ਨੂੰ ਮੁੱਠੀ 'ਚ ਲੈ ਲਓ, ਇੰਨਾ ਵਧੀਆ ਇਹਦਾ ਫੈਬਰਿਕ ਆ, ਕਿਉਂਕਿ ਪੂਰੀ ਵਿਸਕੋਸ ਦੀ ਸਾਰੀ ਕੁਆਲਿਟੀ ਲੱਗੀ ਹੋਈ ਆ। ਲਓ ਜੀ, ਇਹ ਹੈਗੀ ਸਾਰੀ ਪ੍ਰਿੰਟਿੰਗ, ਇੱਧਰ ਬਾਹਾਂ ਦੀ ਪ੍ਰਿੰਟਿੰਗ ਆ, ਆ ਹੈਗੀ ਸਾਰੀ ਫਰੰਟ ਲੁੱਕ ਦੀ ਪ੍ਰਿੰਟਿੰਗ, ਇੱਧਰ ਮਿਲੂਗੀ ਸਾਰੀ ਇਹਦੀ ਬੈਕ। ਬੈਕ ਦੇ ਪੱਲੇ ਦੇ ਉੱਪਰ ਵੀ ਪ੍ਰਿੰਟਿੰਗ ਸੇਮ ਆਊਗੀ ਤੇ ਨਾਲ ਇਹਨਾਂ ਦੇ ਸੇਮ ਪਲੇਨ ਰਹੂਗੀ ਜੀ ਬਾਟਮ ਤੇ ਨਾਲ ਰਹੂਗਾ ਵਿਸਕੋਸ ਦਾ ਹੀ ਦੁਪੱਟਾ, ਵਿਸਕੋਸ ਮਸਲੀਨ ਦਾ ਦੁਪੱਟਾ ਵਾ। ਆ ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆ ਦੁਪੱਟੇ। ਦੁਪੱਟਿਆਂ ਦੀ ਤਾਂ ਬਸ ਤੁਸੀਂ ਗੱਲ ਹੀ ਛੱਡ ਦਿਓ, ਇੰਨੇ ਸੋਹਣੇ ਦੁਪੱਟੇ ਆਏ ਨੇ ਨਾਲ ਲੱਗ ਕੇ ਸਾਰੇ ਸੂਟਾਂ ਦੇ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹ ਸਾਰੇ ਸੂਟ ਆਏ ਨੇ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਬਸ ਸਕਰੀਨਸ਼ਾਟ ਲੈ ਲਓ। ਇਹ ਵਾਲੇ ਕਲਰ ਦੇ ਵਿੱਚ ਹੁਣ ਇਹ ਵਾਲੇ ਡਿਜ਼ਾਈਨ 'ਚ ਸੇਮ ਪ੍ਰਿੰਟ ਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਆ ਲਓ। ਲਓ ਜੀ, ਪਹਿਲਾ ਕਲਰ ਆਪਾਂ ਗ੍ਰੇ ਖੋਲਿਆ ਸੀ, ਸੈਕਿੰਡ ਹੈਗਾ ਜੀ ਇਹਦੇ ਵਿੱਚ ਪਿਸਤਾ ਗ੍ਰੀਨ ਜਿਹਾ, ਮਹਿੰਦੀਆ ਜਿਹਾ ਟੋਨ ਆ ਇਹ, ਪਿਸਤਾ ਗ੍ਰੀਨ ਵੀ ਨਹੀਂ ਕਹਿ ਸਕਦੇ, ਮਹਿੰਦੀਆ ਜਿਹੀ ਟੋਨ ਦੇ ਉੱਪਰ ਆ। ਤੇ ਥਰਡ ਵਾਲਾ ਹੈਗਾ ਜੀ ਗ੍ਰੀਨ ਜਿਹੀ ਟੋਨ ਦੇ ਉੱਪਰ, ਆਹ ਵਾਲਾ ਕਲਰ ਆ ਸੇਮ ਮੂੰਗੀਆ ਗ੍ਰੀਨ ਜਿਹਾ, ਤਿੰਨੇ ਦੇ ਤਿੰਨੇ ਕਲਰ ਨਾਲੇ ਤਾਂ ਇੰਨੇ ਅਲੱਗ ਜਿਹੇ ਆਏ ਨੇ, ਬਹੁਤ ਸੋਹਣੇ, ਨਾ ਤਾਂ ਮਿਕਸ ਮੈਚ ਜਿਹੇ ਕਲਰ ਨੇ ਤੇ ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਆਏ ਨੇ ਤੇ ਫੈਬਰਿਕ ਇੰਨਾ ਜ਼ਿਆਦਾ ਫਾਈਨ ਆ ਵੀ ਜਦੋਂ ਹੱਥ 'ਚ ਆ ਗਿਆ, ਬਸ ਤੁਸੀਂ ਆਪ ਕਹੋਗੇ ਕਿ ਹਾਂਜੀ ਦੀਦੀ, ਤੁਸੀਂ ਵੀਡੀਓ 'ਚ ਇੰਨਾ ਜ਼ੋਰ ਜ਼ੋਰ ਨਾਲ ਬੋਲੇ ਸੀ, ਪਰ ਸਾਡੇ ਹੱਥ 'ਚ ਆਏ ਸਾਨੂੰ ਫੀਲ ਹੋ ਰਿਹਾ, ਕਿਉਂਕਿ ਤੁਸੀਂ ਬੈਠੇ ਫੈਬਰਿਕ ਤਾਂ ਨਹੀਂ ਫੀਲ ਕਰ ਸਕਦੇ, ਪਰ ਅਸੀਂ ਫੀਲ ਕਰਦੇ ਹਾਂ। ਇਸੇ ਲਈ ਮੈਂ ਤੁਹਾਨੂੰ ਜੋ ਚੀਜ਼ ਮੈਂ ਫੀਲ ਕਰਦੀ ਹਾਂ, ਉਹੀ ਮੈਂ ਰਿਪੀਟ ਤੁਹਾਨੂੰ ਬਾਰ-ਬਾਰ ਦੱਸਦੀ ਹਾਂ ਕਿ ਜਿਹੜੀ ਚੀਜ਼ ਇੰਨੀ ਵਧੀਆ ਮੁਲਾਇਮ ਜਦੋਂ ਅਸੀਂ ਖੋਲ੍ਹਦੇ ਹਾਂ ਤਾਂ ਸਾਨੂੰ ਲੱਗਦੀ ਆ, ਉਹੀ ਚੀਜ਼ ਜੋ ਸਾਡੇ ਦਿਲ 'ਚ ਇਹਦੇ ਨੂੰ ਛੂਹ ਕੇ ਫੀਲਿੰਗ ਆਉਂਦੀ ਆ, ਤੁਹਾਨੂੰ ਸਾਰੀ ਅਸੀਂ ਦੱਸਦੇ ਹਾਂ ਕਿੱਦਾਂ ਦਾ ਇਹ ਫੈਬਰਿਕ ਆ, ਕਿੱਦਾਂ ਦੇ ਸਾਰੀ ਡਿਜ਼ਾਈਨਿੰਗ ਆ। ਬਹੁਤ ਸੋਹਣੀ ਕਲੈਕਸ਼ਨ ਆ ਸਾਰੀ, ਬਹੁਤ ਹੀ ਵਧੀਆ ਰੇਂਜਾਂ ਆਈਆਂ ਨੇ। ਇਸ ਲਈ ਜਿਹੜਾ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਸਕਦੇ ਹੋ ਤੇ WhatsApp ਕਰ ਸਕਦੇ ਹੋ ਜੀ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ, ਕਿਉਂਕਿ ਕਲੈਕਸ਼ਨ ਪੂਰੀ ਸੁਪਰ ਹਿੱਟ ਲੈ ਕੇ ਆਈ ਆ, ਕਿਉਂਕਿ ਨਿਊ ਸਟਾਕ ਸਾਰਾ ਆਪਣੇ ਕੋਲ ਅਵੇਲੇਬਲ ਹੋ ਚੁੱਕਿਆ ਤੇ ਬਹੁਤ ਸੋਹਣੇ ਸੋਹਣੇ ਪ੍ਰਿੰਟ ਵੀ ਆ ਚੁੱਕੇ ਆ। ਜਿਹੜੀ ਵੀ ਭੈਣ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀ ਆ, ਬ੍ਰਾਂਡ ਦੇ ਸੂਟ, ਵਧੀਆ ਤੋਂ ਵਧੀਆ ਕਲੈਕਸ਼ਨਾਂ ਤੁਸੀਂ ਲੈ ਕੇ ਲੈਣਾ ਚਾਹੁੰਦੇ ਹੋ, ਜਿਹੜੀਆਂ ਕਿ ਬੁਟੀਕਾਂ ਦੇ ਵਿੱਚ 1500, 2-2000 ਦੇ ਪ੍ਰਿੰਟ ਵਿਕ ਰਹੇ ਆ, ਐਸਕੇ ਦੇ ਬਹੁਤ ਸੋਹਣੇ ਪ੍ਰਿੰਟ, ਕ੍ਰਸ਼ ਕਾਟਨ ਵੀ ਅਵੇਲੇਬਲ ਹੋ ਚੁੱਕੀ ਆ। ਬਸ ਜਲਦੀ ਆਹ ਵੀਕ ਸਾਰੀਆਂ ਵੀਡੀਓਜ਼ ਆਉਣਗੀਆਂ, ਵੀਡੀਓ ਦੇ ਨਾਲ ਜੁੜੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਬੈਲ ਦਾ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਹਰ ਤਰ੍ਹਾਂ ਦੀ ਆਪਣੀ ਜਿਹੜੀ ਵੈਰਾਈਟੀ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ, ਕੋਈ ਵੀ ਹੈਂਡ ਵਰਕ ਦੇ ਉੱਪਰ ਕਰਵਾਉਣਾ, ਕੋਈ ਥ੍ਰੈਡ ਵਰਕ ਦੇ ਉੱਪਰ ਕਰਵਾਉਣਾ ਜਾਂ ਫਿਰ ਕੋਈ ਵੀ ਸੂਟ ਆਪਣਾ ਸਟਿਚ ਕਰਵਾ ਕੇ ਲੈਣਾ, ਤਾਂ ਤੁਸੀਂ ਆਪਣਾ ਕਰਵਾ ਸਕਦੇ ਹੋ, ਪਰ ਪਲੀਜ਼ ਟਾਈਮ ਜ਼ਰੂਰ ਦਿਆ ਕਰੋ। 15 ਕੁ ਦਿਨ ਦਾ ਟਾਈਮ ਤਾਂ ਮੈਂ ਲੈਂਦੀ ਲੈਂਦੀ ਆ, ਜਦੋਂ ਵੀ ਮੈਂ ਸਟਿਚਿੰਗ ਦਾ ਕੋਈ ਵੀ ਆਰਡਰ ਲੈਂਦੀ ਆ ਤਾਂ 15 ਦਿਨਾਂ ਦਾ ਟਾਈਮ ਅਸੀਂ ਲੈਂਦੇ ਲੈਂਦੇ ਆ। ਤੇ ਚਲੋ ਜੀ, ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ, ਨਵੀਂ ਹੋਰ ਸੋਹਣੇ ਸੋਹਣੇ ਪ੍ਰਿੰਟ ਦੇ ਸੋਹਣੇ ਸੋਹਣੇ ਸੂਟ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਓਕੇ ਜੀ।